ਜਗਰਾਉਂ ਵਿੱਚ ਦਿਨ ਦਿਹਾੜੇ ਕਬੱਡੀ ਖਿਡਾਰੀ ਦਾ ਬੇਰਹਿਮੀ ਨਾਲ ਕੀਤੇ ਗਏ ਕਤਲ ਦੀ ਨਿੰਦਾ ਕਰਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅਧੀਨ ਪੰਜਾਬ ਪਹਿਲਾਂ ਹੀ ਜੰਗਲ ਰਾਜ ਦੇ ਵਿੱਚ ਦਾਖਲ ਹੋ ਚੁੱਕਿਆ, ਜਿੱਥੇ ਅਪਰਾਧੀਆਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਤੇ ਉਹ ਜਿੱਥੇ ਵੀ ਤੇ ਜਦੋਂ ਵੀ ਚਾਹੁੰਦੇ ਨੇ ਲੋਕਾਂ ਨੂੰ ਮਾਰ ਦਿੰਦੇ ਨੇ। ਪੀੜਤ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਵੜਿੰਗ ਨੇ ਕਬੱਡੀ ਖਿਡਾਰੀ ਤੇਜਪਾਲ ਦੇ ਕਤਲ ਤੇ ਕਿਹਾ ਕਿ ਜਿਸ ਤਰੀਕੇ ਨਾਲ ਐਸਐਸਪੀ ਦਫ਼ਤਰ ਦੇ ਨੇੜੇ ਹਮਲਾ ਕੀਤਾ ਗਿਆ, ਉਸ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ। ਵੜਿੰਗ ਨੇ ਕਿਹਾ ਕਿ ਪੰਜਾਬ ਵਿੱਚ ਇਹ ਆਮ ਗੱਲ ਹੋ ਗਈ ਆ ਕਿ ਕਾਤਲ ਆਪਣੀ ਮਰਜ਼ੀ ਨਾਲ ਕਤਲ ਕਰ ਸਕਦੇ ਨੇ। ਤੇ ਰਾਜਾ ਵੜਿੰਗ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖਰੀਆਂ ਖੋਟੀਆਂ ਸੁਣਾਈਆਂ ਨੇ, ਵੱਡੇ ਸਵਾਲ ਚੁੱਕੇ ਨੇ ਕਾਨੂੰਨ ਵਿਵਸਥਾ ਤੇ। ਆਓ ਤੁਹਾਨੂੰ ਰਾਜਾ ਵੜਿੰਗ ਦੇ ਹੋਰ ਬਿਆਨ ਵੀ ਸੁਣਾ ਦਿੰਦੇ ਹਾਂ।
ਵਿਖੇ ਪਹੁੰਚਿਆ ਹਾਂ, ਜਿੱਥੇ ਮੈਨੂੰ ਸਾਡੇ ਬੇਰੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਤੇ ਬੀਬੀ ਸੁਰਿੰਦਰ ਕੌਰ ਨੇ ਇਤਲਾਹ ਦਿੱਤੀ ਸੀ ਔਰ ਮੈਂ ਸੋਸ਼ਲ ਮੀਡੀਆ ਔਰ ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ ਕਿ ਇਸ ਪ੍ਰਕਾਰ ਇੱਕ ਜਿਊਲਰ ਸ਼ਾਪ ਤੇ ਕਰੋੜਾਂ ਰੁਪਏ ਦੀ ਲੁੱਟ ਹੋ ਗਈ ਹੈ। ਮੈਂ ਤਰਨ ਤਾਰਨ ਸੀ ਔਰ ਅੱਜ ਤਰਨ ਤਾਰਨ ਦਾ ਇਲੈਕਸ਼ਨ ਛੱਡ ਕੇ ਮੈਂ ਅੱਜ ਇੱਥੇ ਪਹੁੰਚਿਆ, ਕਿਉਂਕਿ ਕੱਲ ਪਰਸੋਂ ਮਾਨਸਾ ਵਿਖੇ ਇੱਕ ਵਪਾਰੀ ਨੂੰ ਦੁਕਾਨ 'ਚ ਬੈਠੇ ਨੂੰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਸਾਰਾ ਬਾਜ਼ਾਰ ਬੰਦ ਸੀ। ਮੈਂ ਉੱਥੇ ਵੀ ਜਾ ਕੇ ਆਇਆ ਔਰ ਹੁਣੇ ਹੁਣੇ ਖਬਰ ਆਈ ਹੈ, ਜਗਰਾਉਂ ਦੇ ਚੌਂਕ ਦੇ ਵਿੱਚ ਇੱਕ ਕਬੱਡੀ ਪਲੇਅਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਣੀ ਕਿ ਤਿੰਨਾਂ ਦਿਨਾਂ 'ਚ ਤੀਜਾ ਵੱਡਾ ਹਾਦਸਾ। ਔਰ ਹੁਣੇ ਆ ਕੇ ਜਦੋਂ ਮੈਂ ਜਿਊਲਰ ਸ਼ਾਪ ਤੇ ਮਿਲਿਆ ਨਿਖਿਲ ਨੂੰ, ਜਿਹੜੇ ਕਿ ਜਿਹੜਾ ਸ਼ਾਪਕੀਪਰ ਨੇ, ਉਹਨਾਂ ਦੇ ਬੇਟੇ ਨੇ, ਜਿਹੜੇ ਸਵੇਰ ਦੁਕਾਨ ਖੋਲ ਰਹੇ ਸੀ, ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਸਵੇਰ ਸਵੇਰ ਵਗਦੇ ਬਾਜ਼ਾਰ ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀ ਆਉਂਦੇ ਐ ਤੇ ਪਿਸਤੌਲ ਦੀ ਨੋਕ ਤੇ ਕਰੋੜ ਸਵਾ ਕਰੋੜ ਰੁਪਏ ਦਾ ਮੇਰਾ ਸਮਾਨ ਜਿਹੜਾ ਉਹ ਲੈ ਜਾਂਦੇ ਐ ਔਰ 2 ਲੱਖ ਦੀ ਨਕਦੀ ਲੈ ਜਾਂਦੇ ਐ ਔਰ 25,000 ਇਹਦੀ ਖੁਦ ਦੀ ਜੇਬ 'ਚ ਸੀਗਾ, ਉਹ ਵੀ ਲੈ ਜਾਂਦੇ ਐ। ਇਹ ਜਲੰਧਰ ਜਿਹੜਾ ਇਹ ਕਮਿਸ਼ਨਰੇਟ ਹੈ, ਇੱਥੇ ਕਮਿਸ਼ਨਰ ਬੈਠਦਾ ਹੈ। ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਔਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ, ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖਸੁੱਟ ਹੋ ਸਕਦੀ ਹੈ। ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ, ਗੈਂਗਸਟਰ, ਚੋਰਾਂ, ਗੁੰਡਿਆਂ, ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ ਉਹ ਉੱਠ ਚੁੱਕਿਆ ਹੈ। ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ। ਇਹ ਪੁਲਿਸ ਕਿਸੇ ਟਾਈਮ ਮਾਰਸ਼ਲ ਹੁੰਦੀ ਸੀ, ਪਰ ਅੱਜ ਇਹ ਪੁਲਿਸ ਦੇ ਲੋਕ ਜਿਹੜੇ ਹੈ, ਤੁਸੀਂ ਦੇਖਿਆ ਹੋਣਾ ਡੀਆਈਜੀ ਭੁੱਲਰ ਨੂੰ, ਜਿਹਦੇ 7.5 ਕਰੋੜ ਰੁਪਇਆ ਘਰੋਂ ਮਿਲਿਆ। ਕਦੇ ਕਦੇ ਤਾਂ ਮੈਨੂੰ ਸ਼ੱਕ ਹੁੰਦਾ ਕਿ ਪੁਲਿਸ ਚੋਰਾਂ ਨਾਲ, ਡਕੈਤਾਂ ਨਾਲ ਤੇ ਗੈਂਗਸਟਰਾਂ ਨਾਲ ਮਿਲੀ ਵੀ ਹੈ। ਇਸ ਕਰਕੇ ਇਹਨਾਂ ਨੂੰ ਇੰਨੀ ਖੁੱਲ੍ਹ ਹੈ, ਨਹੀਂ ਤਾਂ ਇਸ ਤਰ੍ਹਾਂ ਦਾ ਕਦੇ ਘਟਨਾਕ੍ਰਮ ਜਲੰਧਰ ਸ਼ਹਿਰ 'ਚ ਨਹੀਂ ਹੋਇਆ ਕਿ ਦਿਨ ਦਿਹਾੜੇ 10:30 ਵਜੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਵੇ। ਸੋ ਮੈਨੂੰ ਮੁਕੰਮਲ ਤੌਰ ਤੇ ਪੰਜਾਬ ਦੀ ਇਸ ਪੁਲਿਸ ਤੇ ਵੀ ਸ਼ੱਕ ਹੈ ਤੇ ਪੰਜਾਬ ਦੀ ਸਰਕਾਰ ਤੇ ਵੀ ਸ਼ੱਕ ਹੈ, ਕਿਉਂਕਿ ਅੱਜ ਦੂਜਾ ਦਿਨ ਹੋ ਗਿਆ, ਮੈਨੂੰ ਨਹੀਂ ਲੱਗਦਾ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਦਿੱਤੀ ਗਈ ਹੈ। ਹੁਣ ਤੱਕ ਇਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੇ ਹਾਂ, ਗੱਲ ਕਿੱਧਰ ਨੂੰ ਤੁਰ ਰਹੀ ਹੈ, ਇਨਵੈਸਟੀਗੇਸ਼ਨ ਕੀ ਕਰ ਰਹੇ ਹਾਂ। ਅਫਵਾਹਾਂ ਹੈ ਕਿ ਫੜ ਲਿਆ, ਫੜ ਲਾਂਗੇ, ਚੱਲ ਰਹੀ ਹੈ। ਇਸੇ ਤਰ੍ਹਾਂ ਜਿੰਨੇ ਮਰਡਰ ਹੁੰਦੇ ਹੈ, ਇਹ 2-4 ਦਿਨ ਇਹੀ ਕਹਿ ਰਹੇ ਆ ਕਿ ਅਸੀਂ ਨੇੜੇ ਇਨਵੈਸਟੀਗੇਸ਼ਨ ਦੇ, ਬੰਦੇ ਫੜ ਲਏ ਆ, ਫੜ ਲਾਂਗੇ, ਲੇਕਿਨ ਕੱਖ ਨਹੀਂ ਹੋਇਆ। ਹੁਣ ਤਾਂ ਵੱਡੇ ਵੱਡੇ ਲੋਕਾਂ ਨੂੰ ਵੀ ਫਿਰੌਤੀਆਂ ਦੇ ਫੋਨ ਆਉਂਦੇ ਆ ਔਰ ਕਈ ਸਰਮਾਏਦਾਰ ਤੱਕ ਫਿਰੌਤੀਆਂ ਦੇ ਹੀ ਜਾਂਦੇ ਆ, ਜਿਹੜੇ ਪੁਲਿਸ ਨੂੰ ਇਤਲਾਹ ਨਹੀਂ ਦਿੰਦੇ। ਨਕੋਦਰ ਦਾ ਮੈਨੂੰ ਯਾਦ ਆ ਉਹ ਕੱਪੜਾ ਵਪਾਰੀ ਦੀ ਮੌਤ, ਟਿੰਮੀ ਦੀ, ਜਿਹਦੇ ਨਾਲ ਪੁਲਿਸ ਵਾਲਾ ਸੀ, ਮਾਰ ਦਿੱਤਾ ਗਿਆ। ਮੈਨੂੰ ਨੰਗਲ ਅੰਬੀਆਂ ਕਬੱਡੀ ਪਲੇਅਰ ਦੀ ਵੀ ਮੌਤ ਯਾਦ ਹੈ, ਮੈਨੂੰ ਮੂਸੇ ਵਾਲੇ ਦੀ ਮੌਤ ਵੀ ਯਾਦ ਹੈ। ਇਹ ਤਾਂ ਉਹ ਮੌਤਾਂ ਹੈ ਜਿਹੜੇ ਲੋਕ ਜਾਣਦੇ ਆ, ਅਦਰਵਾਈਜ਼ ਪੰਜਾਬ ਦੇ ਵਿੱਚ ਡੇਲੀ 4 ਤੋਂ 5 ਮੌਤਾਂ ਇਹੋ ਜਿਹੀਆਂ ਵਾਰਦਾਤਾਂ ਨਾਲ ਹੋ ਰਹੀਆਂ। ਸੋ ਲਾਅ ਐਂਡ ਆਰਡਰ ਪੰਜਾਬ ਦਾ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਅਗਰ ਅਗਲੇ 2 ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ, ਤਾਂ ਫਿਰ ਅਸੀਂ ਜਲੰਧਰ ਦਾ ਚੌਂਕ, ਪੀਏਪੀ ਚੌਕ ਜਾਮ ਕਰਾਂਗੇ, ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ। ਮੁਲਜ਼ਮ ਫੜੇ ਜਾਣੇ ਚਾਹੀਦੇ ਆ। ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਅਸੀਂ ਜਲੰਧਰ ਚੌਕ ਬੰਦ ਕਰਾਂਗੇ।
ਇਹਨਾਂ ਦਾ ਸਾਰਾ ਪੀਏਪੀ ਚੌਂਕ, ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਾਰਾਂ ਨੂੰ ਸਜ਼ਾ ਮਿਲੇ। ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਉੱਥੇ ਉੱਥੇ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਪਹੁੰਚੇਗੀ। ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ, ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ, ਤੂੰ ਜਾ ਕੇ ਹਾਜ਼ਰੀ ਤੂੰ ਵੀ ਲਵਾ। ਸੋ ਇਸ ਕਰਕੇ ਸਮੁੱਚੀ ਕਾਂਗਰਸ ਪਾਰਟੀ ਅਸੀਂ ਰਲ ਮਿਲ ਕੇ ਇਹੋ ਜਿਹੀਆਂ ਮੁਸ਼ਕਲਾਂ ਦੀਆਂ ਸਮੇਂ ਪੰਜਾਬ ਦੇ ਲੋਕਾਂ ਨਾਲ ਖੜਾਂਗੇ। ਪਹਿਲਾਂ ਵੀ ਜਦੋਂ ਮਾੜੇ ਦਿਨ ਸਨ ਪੰਜਾਬ ਦੇ, ਦਿਨ ਦਿਹਾੜੇ ਕਤਲੇਆਮ, ਟੈਰੋਰਿਜ਼ਮ ਸੀਗਾ, ਅੱਤਵਾਦ ਸੀਗਾ, ਬਾਜ਼ਾਰਾਂ ਦੀਆਂ ਰੌਣਕਾਂ ਖੋਹ ਲਈਆਂ ਗਈਆਂ ਸਨ ਤੇ 1992 ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ ਪੰਜਾਬ ਦੀਆਂ ਰੌਣਕਾਂ ਵਾਪਸ ਕੀਤੀਆਂ ਸਨ। ਉਸੇ ਤਰ੍ਹਾਂ ਪੰਜਾਬ ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ ਔਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਰਵਾਂਗੇ, ਚਾਹੇ ਕੋਈ ਸਾਨੂੰ ਜਾਣਦਾ ਹੈ ਤੇ ਚਾਹੇ ਨਹੀਂ ਜਾਣਦਾ।